ਹੋਰ ਆ ਰਿਹਾ ਕਿ ਰਮਨ ਅਰੋੜਾ ਜੀ ਐਂਡ ਦਿਨੇਸ਼ ਟੱਲ ਜੀ ਹੋ ਸਕਦਾ ਬੀਜੇਪੀ ਜੁਆਇਨ ਕਰ ਸਕਦਾ, ਇਹਦਾ ਜਵਾਬ ਕੀ ਹੈ ਜਨਤਾ ਨੂੰ?
ਉਹ 1 ਅਪ੍ਰੈਲ ਨੂੰ ਲੋਕਾਂ ਨੇ ਕਿਹਾ ਸੀਗਾ, ਉਹ 1 ਅਪ੍ਰੈਲ ਹੀ ਸੀ।
ਤੁਹਾਡਾ ਆਪਣਾ ਐਸਕੇ सक्सेना ਦਾ अदालत जनता की आमने सामने में आप सबका एक बार फिर से स्वागत है। नमस्कार दोस्तों, अब बात करते हैं Aam Admi Party करी। ये थी आज की एक विशेष मीटिंग। मैं बताता हूँ विशेष मीटिंग में यहाँ पर कट कितना था, MLA से लेकर वॉलंटियर से लेकर जितने मिनिस्टर यहाँ पर पहुंचे हुए थे। खास क्या था आज, खास है क्या, खास क्या था? वॉलंटियर मिलनी थी, वॉलंटियर मिलने में था क्या आखिरकार? दोस्तों ये बताते हैं, हम किसी मिनिस्टर से बात करके बताएं कि वॉलंटियर मिलने में खासियत क्या था, यहाँ पर कौन कौन पहुंचा, किस किस तरीके से किस किस वॉलंटियर ने या किस किस अपने मंत्री ने जो मंच पे आकर अपनी स्पीच दी, भाषण क्या था। देखते रहिए Aaj Tak Aamne Saamne की खास रिपोर्ट के साथ मैं आपका अपना एसके सक्सेना, Aaj Tak Aamne Saamne जलंधर से।
ਹਾਂਜੀ।
ਕੀ ਲੱਗ ਰਿਹਾ ਕਿ ਤੁਹਾਨੂੰ ਵਾਕਈ ਹੀ ਜਿਹੜਾ ਜੋਸ਼ ਹੁਣ ਨਜ਼ਰ ਆ ਰਿਹਾ, ਉਹ ਜੋਸ਼ ਅੱਗੇ ਵੀ ਕਾਇਮ ਰਹੇਗਾ?
ਤੁਸੀਂ ਅੰਦਰ ਸੀਗੇ?
ਮੈਂ ਸਰ ਅੰਦਰ ਬਾਹਰ ਦੋਨੇ ਜਗ੍ਹਾ ਜੀ।
ਮੈਂ ਕਿਹਾ ਜੀ ਅੰਦਰ ਬਾਹਰ ਆਮਣੇ ਸਾਹਮਣੇ ਇੰਨਾ ਕੁ ਜੋਸ਼ ਵਰਕਰਾਂ ਸੀਗਾ ਵੀ ਜਿਹੜੀ ਇੱਕ ਬੀਜੇਪੀ ਦੀ ਚਾਲ ਸੀ, ਮੋਦੀ ਦੀ ਇੱਕ ਚਾਲ ਸੀ ਵੀ ਕੇਜਰੀਵਾਲ ਜੀ ਨੂੰ ਜੇਲ੍ਹ 'ਚ ਭੇਜ ਕੇ ਤੇ Aam Admi Party ਜਿਹੜੀ ਟੁੱਟ ਟੁੱਟ ਜਾਏਗੀ, ਉਹਨਾਂ ਨੂੰ ਇੰਨਾ ਨਹੀਂ ਪਤਾ ਸਪਰਿੰਗ ਜਿੰਨਾ ਦਬਾਓਗੇ ਉਨਾ ਹੀ ਹੋਰ ਜ਼ਿਆਦਾ ਉਛਲ ਕੇ ਬਾਹਰ ਆਣਾ।
ਜਲੰਧਰ ਦੇ ਵਿੱਚ ਚਰਚਾਵਾਂ 'ਚ ਹੋਰ ਆ ਰਿਹਾ ਕਿ ਰਮਨ ਅਰੋੜਾ ਜੀ ਐਂਡ ਦਿਨੇਸ਼ ਟੱਲ ਜੀ ਹੋ ਸਕਦਾ ਬੀਜੇਪੀ ਜੁਆਇਨ ਕਰ ਸਕਦਾ, ਇਹਦਾ ਜਵਾਬ ਕੀ ਹੈ ਜਨਤਾ ਨੂੰ?
ਉਹ 1 ਅਪ੍ਰੈਲ ਨੂੰ ਲੋਕਾਂ ਨੇ ਕਿਹਾ ਸੀਗਾ, ਉਹ 1 ਅਪ੍ਰੈਲ ਹੀ ਸੀ।
ਬਿਲਕੁਲ ਦੋਸਤੋ, ਹੁਣ ਦੇਖਾਂਗੇ ਕਿਸ ਤਰੀਕੇ ਨਾਲ ਖਾਸ ਤਸਵੀਰਾਂ ਲੈ ਕੇ ਹਾਜ਼ਰ ਹੋਇਆ ਕਿ ਆਖਿਰਕਾਰ ਵਲੰਟੀਅਰ MLA ਸਾਹਿਬ ਨੇ ਜਵਾਬ ਕੀ ਦਿੱਤਾ। ਖਾਸ ਤਸਵੀਰਾਂ ਨਾਲ ਤੁਹਾਨੂੰ ਦਿਖਾਵਾਂਗੇ ਅਗਲੀ ਕਿਸ ਤਰੀਕੇ ਦੇ ਨਾਲ MLA ਵਲੰਟੀਅਰ ਨੇ ਜਵਾਬ ਦਿੱਤੇ, ਜੋ ਰੈਲੀ ਦੇ ਵਿੱਚ ਖਾਸ ਤਸਵੀਰਾਂ ਵੇਖਣ ਨੂੰ ਮਿਲੀਆਂ। ਕੈਮਰਾਮੈਨ ਦੇ ਨਾਲ ਮੈਂ ਤੁਹਾਡਾ ਆਪਣਾ ਐਸਕੇ ਸਨਾ, Aaj Tak Aamne Saamne ਜਲੰਧਰ ਤੋਂ। ਇਸ ਗੱਲਬਾਤ ਕਰਾਂਗੇ ਅੱਜ ਦੀ ਮਿਲਣੀ ਦੀ ਗੱਲ ਕਰੀਏ, ਜ਼ੁਲਮ ਦਾ ਜਵਾਬ ਵੋਟ ਦੇ ਨਾਲ ਕਿਸ ਤਰੀਕੇ ਦੇ ਨਾਲ ਹੁਣ Aam Admi Party ਦੇ ਵਰਕਰ ਵਲੰਟੀਅਰ MLA ਸਾਹਿਬਾਨ ਕਿਸ ਤਰੀਕੇ ਨਾਲ ਇੱਕ ਹੋਰ ਨਵਾਂ ਸੰਘਰਸ਼ ਕਰ ਰਿਹਾ। ਨਮਸਕਾਰ ਭਾਈ ਸਾਹਿਬ। ਨਮਸਕਾਰ ਸਰ, ਕੀ ਨਾਂ ਤੁਹਾਡਾ?
ਨਮਸਕਾਰ ਜੀ। ਪਰਨੀਤ ਸਿੰਘ।
ਪਰਨੀਤ ਸਿੰਘ ਜੀ, ਕਿਹੜੀ ਜਗ੍ਹਾ ਤੋਂ?
ਮੈਂ ਜਲੰਧਰ ਤੋਂ ਜੀ, ਪ੍ਰਭਾਰੀ ਹੈਗਾ ਜੀ ਕਰਤਾਰਪੁਰ ਦਾ।
ਪਰਨੀਤ ਸਿੰਘ ਜੀ, ਅੱਜ ਤੁਸੀਂ ਇੱਥੇ ਆਏ ਹੋ ਵਲੰਟੀਅਰ ਮਿਲਣੀ ਦੇ ਵਿੱਚ, ਤੁਹਾਨੂੰ ਖਾਸ ਕੀ ਨਜ਼ਰ ਆਇਆ ਅੱਜ?
ਹਾਂਜੀ। ਦੇਖੋ ਜੀ, ਇੱਕ ਬਹੁਤ ਵਧੀਆ ਉਪਰਾਲਾ ਹੈਗਾ ਜਿਹੜਾ ਮਾਨ ਸਰਕਾਰ ਵੱਲੋਂ Aam Admi Party ਵੱਲੋਂ ਕੀਤਾ ਜਾ ਰਿਹਾ, ਜਿਹਦੇ ਵਿੱਚ ਪਹਿਲੀ ਵਾਰੀ ਮੈਂ ਦੇਖਿਆ ਹੈਗਾ ਕਿ ਇੱਕ ਵਲੰਟੀਅਰ ਦੀ ਸੁਣਵਾਈ ਕੀਤੀ ਜਾ ਰਹੀ ਹੈ, ਜਿਹੜੀਆਂ ਉਹਨਾਂ ਨੂੰ ਮੁਸ਼ਕਲਾਂ ਆ ਰਹੀਆਂ ਤੇ ਉਹ ਮੁਸ਼ਕਲਾਂ ਨੂੰ ਹੱਲ ਕਰਕੇ ਕਿੱਦਾਂ ਉਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ 13-0 ਦਾ ਜਿਹੜਾ ਰਿਕਾਰਡ ਅਸੀਂ ਬਣਾਉਣਾ ਆ, ਉਹਦੇ ਲਈ ਕਿੱਦਾਂ ਤਿਆਰੀ ਕੀਤੀ ਜਾਏਗੀ, ਕਿੱਦਾਂ ਉਹਨੂੰ ਜਿੱਤਿਆ ਜਾਏਗਾ, ਕਿਹੜੇ ਕਿਹੜੇ ਹਲਕੇ 'ਚ ਕਿੱਦਾਂ ਕਿੱਦਾਂ ਉਹਦੀ ਯੋਜਨਾਬੰਦੀ ਕਰਕੇ ਉਸ ਨੂੰ ਜਿੱਤਿਆ ਜਾਏਗਾ ਤੇ ਉਹਦੇ ਬਾਰੇ ਸਾਰੀ ਅੱਜ ਪਲੈਨਿੰਗ ਦੇ ਰਿਗਾਰਡਿੰਗ ਮੀਟਿੰਗ ਸੀਗੀ।
ਵਲੰਟੀਅਰ ਦੀ ਸੁਣਵਾਈ 2 ਸਾਲ ਬਾਅਦ ਕਿਉਂ ਹੋਈ, ਪਹਿਲਾਂ ਕਿਉਂ ਨਹੀਂ? ਪਹਿਲਾਂ ਤੇ ਪੁੱਛਦੇ ਨਹੀਂ, ਹਵਾ 'ਚ ਸਾਰੇ ਉੱਡਦੇ ਸੀ, ਹੁਣ ਕੀ ਕਾਰਨ ਹੈ? ਕਾਰਨ ਵੱਡਾ।
ਸਰ, ਸੁਣਵਾਈ ਸਾਰਿਆਂ ਦੀ ਸੀਗੀ। ਅੱਜ ਜਦੋਂ ਇੱਕ ਬਹੁਤ ਵੱਡੀ ਇਲੈਕਸ਼ਨ ਹੈਗੀ ਆ, ਜਿਹਦੇ ਵਿੱਚ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਖਿਲਾਫ ਲੜਨਾ, ਜੋ ਧੱਕੇਸ਼ਾਹੀ ਚੱਲ ਰਹੀ ਹੈ, ਉਹਦੇ ਲਈ ਸਾਨੂੰ ਗਰਾਊਂਡ ਲੈਵਲ ਤੇ ਹਰ ਵਲੰਟੀਅਰ ਦੀ ਇੱਕ ਬਹੁਤ ਵੱਡਾ, ਇੱਕ ਛੋਟੇ ਜਿਹੇ ਪਰਿਵਾਰ 'ਚ ਵੀ ਮਤਭੇਦ ਹੋ ਜਾਂਦੇ ਨੇ। ਅੱਜ ਬਹੁਤ ਵੱਡਾ ਪਰਿਵਾਰ ਹੈ ਸਾਡਾ, ਜਿਹਦੇ ਵਿੱਚ 2-3% ਲੋਕਾਂ ਦੇ ਛੋਟੇ ਛੋਟੇ ਜਿਹੜੇ ਮਤਭੇਦ ਸੀਗੇ, ਉਹ ਕਲੀਅਰ ਕੀਤੇ ਗਏ, ਉਹਨਾਂ ਨੂੰ ਨਵੀਂ ਊਰਜਾ ਭਰੀ ਗਈ ਅਤੇ ਸਾਰਿਆਂ ਨੇ ਸਹਿਮਤੀ ਜਤਾਈ ਕਿ ਅਸੀਂ ਸਰਕਾਰ ਨੂੰ 13-0 ਦੇ ਬਹੁਮਤ ਦੇ ਨਾਲ ਅੱਜ ਪੰਜਾਬ ਦੇ ਵਿੱਚ ਸਾਰੇ ਐਮਪੀ ਜਿਤਾਵਾਂਗੇ।
ਬਿਲਕੁਲ ਦੋਸਤੋ, ਫਿਰ ਅਸੀਂ ਗੱਲ ਕरें ਜ਼ੁਲਮ ਦਾ ਜਵਾਬ ਵੋਟ ਦੇ ਨਾਲ ਹੁਣ ਕੌਣ ਕਿਸ ਤਰ੍ਹਾਂ ਤੇ ਕਦੋਂ ਤੋਂ ਕਿਵੇਂ ਦੇਖਦਾ, ਦੇਖਦੇ ਰਹੋ ਤੁਸੀਂ ਆਪਣੇ ਆਪਣੇ ਖਾਸ ਸਕਸੈਨਾ ਦੇ ਨਾਲ Aaj Tak Aamne Saamne ਜਲੰਧਰ ਤੋਂ।